ਅੰਮ੍ਰਿਤਸਰ ਵਿੱਚ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲੀ ਇੱਕ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਪੁਲਿਸ ਮੁਲਾਜ਼ਮ ਨੇ ਆਪਣੀ ਪਤਨੀ ਤੇ ਤੇ.ਜ਼.ਧਾ.ਰ ਹਥਿਆਰ ਨਾਲ ਜਾਨਲੇਵਾ ਹਮਲਾ ਕਰਤਾ। ਪਰ ਹੱਦ ਉਦੋਂ ਪਾਰ ਹੋ ਗਈ ਜਦੋਂ ਪੀੜਤ ਦੀ ਪਤਨੀ ਨੇ ਪੁਲਿਸ ਸਟੇਸ਼ਨ ਵਿੱਚ ਸ਼ਿਕਾਇਤ ਦਰਜ ਕਰਵਾਈ, ਪਰ ਹਮਲਾਵਰ ਪੁਲਿਸ ਸਟੇਸ਼ਨ ਪਹੁੰਚ ਗਿਆ। ਇਹ ਬੇਸ਼ਰਮੀ ਉਹਨਾਂ ਪੁਲਿਸ ਅਧਿਕਾਰੀਆਂ ਦੀ ਸੀ ਜੋ ਹਮਲਾਵਰਾਂ ਦੇ ਨਾਲ ਪੀੜਤਾਂ ਨੂੰ ਧਮਕਾਉਣ ਲਈ ਆਏ ਸਨ।
ਰੁਪਿੰਦਰ ਕੌਰ।
ਪਿੰਡ ਚ ਕਿਹੜੇ ਇਲਾਕੇ 'ਚ ਰਹਿੰਦੇ?
ਸਰ, ਗੁਰੂ ਤੇਗ ਬਹਾਦਰ ਨਗਰ। ਸਰ, ਇਹ ਹਾਲਤ ਮੇਰੀ ਘਰ ਵਾਲੇ ਨੇ ਅਠਾਈ ਫਰ ਅਠਾਈ ਜਨਵਰੀ ਨੂੰ ਕੀਤੀ ਹੈ ਸੁਬਾਹ ਆਣ ਕੇ।
ਕਿਉਂ ਕੀਤਾ?
ਅਹ ਸਰ, ਇਹ ਐਡਿਕਟ ਹੈਗੇ ਨੇ, ਨਸ਼ੇ ਦੇ ਆਦੀ ਨੇ। ਇਹ ਜਦੋਂ ਦੀ ਮੇਰੀ ਇਹਨਾਂ ਨਾਲ ਮੈਰਿਜ ਹੋਈ ਹੈ, ਦੂਸਰੀ ਮੈਰਿਜ ਨੂੰ ਮੇਰੇ ਛੇ ਸਾਲ ਹੋ ਚੱਲੇ ਇਹਨਾਂ ਦੇ ਨਾਲ ਰਹਿ ਰਹੀ ਨੂੰ, ਤੇ ਸਰ ਜਦੋਂ ਵੀ ਆਉਂਦੇ ਆ ਇਦਾਂ ਨਸ਼ਾ ਪਤਾ ਕਰਦੇ ਆ। ਅੱਜ ਤੋਂ ਅਪ੍ਰੈਲ ਦੀ ਉੱਨੀ ਤਰੀਕ ਨੂੰ ਮੇਰੇ ਪਹਿਲਾਂ ਸੱਟ ਇਹਨਾਂ ਨੇ ਲਾਈ ਸੀ ਮੇਰੇ ਸਿਰ ਵਿੱਚ, ਮੈਂ ਉਦੋਂ ਦੀ ਅਲੱਗ ਰਹਿ ਰਹੀ ਇਹਨਾਂ ਤੋਂ। ਤੇ ਸਰ ਹੁਣ ਜਦੋਂ ਵੀ ਦਿਲ ਕਰਦਾ ਆਣ ਕੇ ਮਾਰ ਕੁਟਾਈ ਕਰਦੇ ਆ, ਮੇਰੇ ਤੇ ਮਾੜੇ ਚੰਗੇ ਬਲੇਮ ਲਾਉਂਦੇ ਆ।
ਕੀ ਕੰਮ ਕੀ ਕਰਦੇ ਹੋ?
ਸਰ, ਹੈੱਡ ਕਾਂਸਟੇਬਲ ਆ, ਸੁਲਤਾਨ ਮੰਡੀ ਡਿਊਟੀ ਆ।
ਪੰਜਾਬ ਪੁਲਿਸ?
ਹਾਂਜੀ ਸਰ।
ਵਿੱਚ?
ਪੰਜਾਬ ਪੁਲਿਸ 'ਚ।
ਉਹ ਪਾਪਾ ਨੇ ਮੇਰੇ ਹੋਣਾ ਕੁਝ ਨਹੀਂ ਹੈ। ਛੇ ਇਹ ਅਪ੍ਰੈਲ ਦੇ ਮਹੀਨੇ ਦੀ ਉੱਨੀ ਤਰੀਕ ਨੂੰ ਉਹਨਾਂ ਨੇ ਪੱਲਾ ਵੀ ਸਿਰ ਫਾੜਿਆ ਸੀ। ਤੇ ਸਰ, ਸਤਾਈ ਤਰੀਕ ਨੂੰ ਮੇਰੀ ਖੁਦ ਦੀ ਮੈਰਿਜ ਹੈ ਤੇ ਮੰਮਾ ਨੇ ਫੇਰ ਉੱਤੇ ਅਮ, ਫੇਰ ਸਿਰ ਪਾੜਿਆ ਤੇ ਸੱਤ ਸਟਿਚਿੰਗ ਲੱਗੀਆਂ ਨੇ, ਲ- ਦੋਨਾਂ ਲੱਤਾਂ ਦੇ ਸੱਟ ਲੱਗੀ, ਹੱਥ 'ਚ ਫ੍ਰੈਕਚਰ ਆਇਆ ਹੈ।
ਅੱਜ ਤੁਸੀਂ ਪੁ- ਪੁਲਿਸ ਨੂੰ ਕੰਪਲੇਂਟ ਕੀਤੀ ਸੀ, ਪੁਲਿਸ ਆਈ ਇੱਥੇ?
ਸਰ, ਬਿਲਕੁਲ ਨਹੀਂ ਆਈ, ਅੱਜ ਆਈ ਹੈ।
ਤੁਹਾਡੇ ਪਾਪਾ ਪਾਪਾ ਹੀ ਕਰਦੇ ਨੇ।
ਹੈਡ ਕਾਂਸਟੇਬਲ ਨੇ।
ਨਾਲ ਕਿਹਨੂੰ ਲੈ
ਮੈਂ ਮੈਂ ਹੀ ਇਹਨਾਂ ਨੂੰ ਪੁੱਛਿਆ ਵੀ ਕਿੱਥੇ ਹਸਪੀਟਲ
ਨਾਲ ਲੈ ਕੇ ਆਏ ਕਿਸੇ ਨੂੰ?
ਮੈਂ ਤਾਂ ਕਿਹਨੂੰ
ਨਾਲ ਕਿਹਨੂੰ ਲੈ ਕੇ ਆਏ ਆ?
ਪੁਲਿਸ ਆਈ ਹੈ, ਕਿਹਨੂੰ ਨਾਲ ਲੈ ਕੇ ਆਈ ਹੈ?
ਸਰ ਸਰ ਅਵਤਾਰ ਸਿੰਘ ਨੂੰ ਲੈ ਕੇ ਆਏ, ਦੋਸ਼ੀ ਨੂੰ ਨਾਲ ਲੈ ਕੇ ਆਏ ਨੇ।
ਜਿਹਨੇ ਮਾਰਿਆ?
ਮਾਰਿਆ, ਹੋਰ ਕਿਹਨੂੰ ਨਾਲ ਲੈ ਕੇ ਆਏ ਬੰਦਾ?
ਮੇਰੇ ਨਾਲ।
ਇਹ ਤਾਂ ਹਥਿਆਰਾਂ ਨਾਲ ਕੋਈ ਨਹੀਂ ਕੀਤਾ। ਇਹਦੀ ਲੜਕੇ ਨਾਲ ਗੱਲਬਾਤ ਹੈ ਜਿੱਥੇ ਰਹਿੰਦੀ ਆ, ਠੀਕ ਹੈ ਜੀ। ਇਹਨੂੰ ਖਰਚਾ ਪਾਣੀ ਸਭ ਕੁਝ ਮੈਂ ਦੇਣਾ ਹਾਂ, ਰਾਸ਼ਨ ਪਾਣੀ ਸਭ ਕੁਝ ਪਾ ਕੇ ਦੇਣਾ, ਲੀੜਾ ਕੱਪੜਾ ਸਭ ਕੁਝ ਦੇਣਾ ਹਾਂ ਇਹਦੀ ਨਾਲ ਦੇ ਮੁੰਡਾ ਸ਼ਿਵ ਮੁੰਡਾ, ਉਹਨਾਂ ਨਾਲ ਗੱਲਬਾਤ ਹੈ।
ਜੀ।
ਇਹਦੀ ਫੋਨ ਦੀ ਰਿਕਾਰਡਿੰਗ ਕਢਾਈ ਜਾਵੇ ਡਿਟੇਲ ਕਢਾਈ ਜਾਵੇ ਇਹਦੇ ਫੋਨ ਦੀ।
ਜੀ।
ਜੇ ਮੈਂ ਝੂਠਾ ਹਾਂ ਤੇ ਮੈਨੂੰ ਜੋ ਮਰਜ਼ੀ ਕਰ।
ਗੱਲਬਾਤ ਹੋਵੇ ਤੇ ਆਪਾਂ ਜਾਨੋਂ ਮਾਰਨ ਤੱਕ ਜਾਵਾਂਗੇ?
ਮੈਂ ਜਾਨੋਂ ਮਾਰਨ ਦੀ ਮਾਰਨ ਮੈਂ ਨਾ ਜਾਨੋਂ ਮਾਰਿਆ ਵਾ ਤੇ ਨਾ ਮੈਨੂੰ ਲੋੜ ਹੈਗੀ ਆ। ਮੇਰੀ ਉਹ ਹਮ ਸਫਰ ਆ ਇੱਕ, ਮੈਨੂੰ ਕੀ ਲੋੜ ਹੈਗੀ ਆ? ਪਰ ਜੇ
ਜਿਹੜੀਆਂ ਫੋਟੋਆਂ ਦੇ ਵਿੱਚ ਤੇ ਬੜਾ ਹਮਲਾ ਕੀਤਾ, ਬਹੁਤ ਜਾਨਲੇਵਾ, ਉਹ ਕਿੰਨੇ ਕੀਤਾ?
ਨਹੀਂ, ਮੈਂ- ਨਹੀਂ, ਮੈਂ ਨਹੀਂ ਕੀਤਾ ਹੋਇਆ ਹੈਗਾ। ਸਿਰਫ ਡੰਡਾ ਹੀ ਮੇਰੇ ਕੋਲ, ਇਹ ਸਾਰਾ ਟੱਬਰ ਪਏ ਮੇਰੇ ਗਲ, ਮੈਂ ਇਕੱਲਾ ਹਾਂ।
ਇਹਨਾਂ ਦਾ ਮਾਮਲਾ ਹੈ ਜਿਹੜਾ ਉਹਨੇ ਸੱਟਾਂ ਸੁੱਟਾਂ ਮਾਰੀਆਂ ਨੇ ਅਵਤਾਰ ਸਿੰਘ ਨੇ, ਜਿਹੜਾ ਕਿ ਕਾਂਸਟੇਬਲ ਆ, ਤੇ ਉਹਨੇ ਸੱਟਾਂ ਨੂੰ ਮਾਰੀਆਂ, ਉਹਦਾ ਵੀ ਬਿਆਨ ਲੈ ਕੇ ਤੇ ਆਪਾਂ ਜਿਹੜੀ ਕਾਰਵਾਈ ਬਣਦੀ ਕਰਦੇ ਹਾਂ।
ਕਾਰ
ਅੱਜ ਪੁਲਿਸ ਡਿਪਾਰਟਮੈਂਟ ਚ ਆ।
ਪੁਲਿਸ ਡਿਪਾਰਟਮੈਂਟ ਕੀ ਔਰਤ ਦੀ?
ਕਿੱਥੇ ਡਿਊਟੀ ਉਹਨਾਂ ਦੀ?
ਸੱਟਾਂ ਹੈਗੀਆਂ, ਇੱਕ ਸਿਰ 'ਚ ਆ ਤੇ ਇੱਕ ਬਾਹਾਂ ਤੇ ਆ, ਲੱਤਾਂ ਤੇ ਆ ਸਾਰੇ। ਪਰ ਮੈਨੂੰ ਕੋਈ ਦਰਖਾਸਤ ਪਹਿਲੀ ਵਾਰ ਆਈ ਤੇ ਮੈਂ ਪਹਿਲੀ ਵਾਰ ਆਇਆ।
ਇਹਦੇ ਉੱਤੇ ਹੁਣ ਕੀ ਕਾਰਵਾਈ ਕਰਨ ਚੱਲੇ ਹੋ?
ਜੋ ਵੀ ਇਹਦੀ ਅ, ਕਾਰਵਾਈ ਬਣਦੀ ਹੈ ਮੈਂ ਕਰਦਾ ਜੀ। ਆਪਣੇ ਗੱਲ ਨੂੰ ਤੁਹਾਨੂੰ ਲੱਗਦਾ ਵੀ ਇਹ ਦੋਸ਼ੀ ਆ, ਜੇ ਆਪਾਂ ਐਫ I R lodge ਕਰਾਂਗੇ ਤਾਂ ਕਰ ਲਾਂਗੇ।
ਮਾਤਾ।